ਜਸਵੰਤ ਸਿੰਘ ਕੰਵਲ ਦੇ ਨਾਵਲ ਪਾਲੀ ਦਾ ਅਗਲਾ ਤੇ ਆਖਰੀ ਕਾਂਡ ਅਠਾਰਾਂ। ਮੈਂ ਡਾਕਟਰ ਸਾਹਿਬ ਕੋਲ ਗਿਆ। ਉਹ ਚਾਹ ਪੀ ਰਹੇ ਸਨ। ਮੇਰਾ ਮੂੰਹ ਉੱਡਿਆ ਪਿਆ ਸੀ। ਡਾਕਟਰ ਸਾਹਿਬ ਨੇ ਹੱਸਦਿਆਂ ਕਿਹਾ, ਇਤਨੇ ਉਦਾਸ ਯਾਰ। ਉਹਨਾਂ ਮੈਨੂੰ ਵੀ ਇੱਕ ਪਿਆਲੀ ਚਾਹ ਦਿੰਦਿਆਂ ਕਿਹਾ, ਡਾਕਟਰ ਜੀ, ਮੈਂ ਤੁਹਾਡੇ ਕੋਲ ਇੱਕ ਪ੍ਰਾਰਥਨਾ ਲੈ ਕੇ ਆਇਆ ਹਾਂ। ਕਿਆ ਹੈ? ਮੈਨੂੰ ਤੁਹਾਡੀ ਹਮਦਰਦੀ ਦੀ ਪੂਰਨ ਲੋੜ ਹੈ। ਮੇਰੀ ਇਸ ਮੁਸ਼ਕਲ ਨੂੰ ਕਿਸੇ ਹੱਦ ਤੱਕ ਤੁਸੀਂ ਥੋੜ੍ਹੀ ਕਰ ਸਕਦੇ ਹੋ। ਕਹੋ ਵੀ ਭਈਆ। ਅਸਲ ਗੱਲ ਇਹ ਹੈ ਕਿ ਕੱਲ੍ਹ ਮੈਨੂੰ ਪਾਲ ਦਾ ਪਤੀ ਮਿਲਿਆ ਅਤੇ ਉਸ ਪਾਲ ਨੂੰ ਆਪਣੇ ਵੱਲੋਂ ਪ੍ਰਾਰਥਨਾ ਘੱਲੀ ਹੈ ਕਿ ਮੇਰੇ ਗੁਨਾਹ ਮਾਫ ਕੀਤੇ ਜਾਣ। ਉਸ ਪੂਰਨ ਪਛਤਾਵੇ ਵਿੱਚ ਰੋ ਕੇ ਸਭ ਕੁਝ ਆਖਿਆ। ਉਸ ਦਾ ਹਿਰਦਾ ਹੁਣ ਨਰੋਲ ਦੁੱਧ ਹੋ ਚੁੱਕਾ ਹੈ। ਇਸ ਹਾਲਤ ਵਿੱਚ ਮੇਰਾ ਪਾਲ ਦਾ ਸਾਥੀ ਹੋਣਾ ਗੁਨਾਹ ਜਾਪਦਾ ਹੈ। ਇਹ ਸੱਚ ਹੈ ਕਿ ਮੈਂ ਪਾਲ ਨੂੰ ਕਦੇ ਭੁੱਲ ਨਾ ਸਕਾਂਗਾ, ਸਗੋਂ ਇਸ ਦੀ ਸਾਰੀ ਉਮਰ ਪੂਜਾ ਕਰਦਾ ਰਹਾਂਗਾ। ਮੈਥੋਂ ਉਸ ਦੇ ਪਤੀ ਦੀ ਪ੍ਰੀਤ ਪਛਤਾਵੇ ਵਾਲੀ ਹਾਲਤ ਵੇਖੀ ਨਹੀਂ ਗਈ। ਉਹ ਆਖਦਾ ਸੀ ਕਿ ਮੈਨੂੰ ਇੱਕ ਵਾਰ ਪਾਪੀ ਨੂੰ ਪਾਲ ਮਾਫ ਕਰ ਦੇਵੇ, ਮੈਂ ਸੁਖਾਲਿਆਂ ਮਰ ਸਕਾਂਗਾ। ਮੇਰੀ ਜ਼ਮੀਰ ਇਹਨਾਂ ਦੋਵਾਂ ਨੂੰ ਮਿਲਾਉਣ ਲਈ ਹੀ ਜੀਵਨ ਦਾ ਅਸਲ ਮਨੋਰਥ ਸਮਝਦੀ ਹੈ। ਮੇਰਾ ਫਲਸਫਾ ਮੈਨੂੰ ਇੱਥੇ ਇੱਕ ਪਲ ਠਹਿਰਨ ਲਈ ਲਾਹਨਤਾਂ ਪਾ ਰਿਹਾ। ਮੈਂ ਚਾਹੁੰਦਾ ਹਾਂ ਤੁਸੀਂ ਮੇਰਾ ਨਾਮਾ ਮਿਲਟਰੀ ਵਿੱਚੋਂ ਸਦਾ ਲਈ ਕਟਵਾ ਦੇਵੋ। ਤੁਹਾਡੀ ਬਹੁਤ ਹੀ ਮਿਹਰਬਾਨੀ ਹੋਵੇਗੀ। ਕਿਆ ਆਪ ਪਾਗਲ ਤਾਂ ਨਹੀਂ ਹੋ ਗਏ? ਹਾਂ, ਦਿਸ ਤਾਂ ਅਜੇ ਹੀ ਰਿਹਾ ਕਿ ਪਾਗਲ ਹਾਂ, ਪਰ ਮੈਂ ਪਾਲ ਤੋਂ ਹੁਣ ਦੂਰ ਹੀ ਰਹਿਣਾ ਚਾਹੁੰਦਾ ਹਾਂ। ਨਾ ਜਾਣੀਏ ਕਿਤੇ ਮੇਰੀ ਕਮਜ਼ੋਰੀ ਕਾਮਨਾ ਦੀ ਕਾਇਲ ਹੋ ਕੇ ਮੁੜ ਉਸਦੇ ਸਰੀਰਕ ਪਿਆਰ ਨੂੰ ਤਰਸ ਪਵੇ। ਮੈਨੂੰ ਫਰਜ਼ ਮਜਬੂਰ ਕਰਦੇ ਹਨ। ਮੈਂ ਕੁਝ ਨਹੀਂ ਕਰ ਸਕਦਾ ਡਾਕਟਰ ਸਾਹਿਬ। ਆਪ ਜਾਣਤੇ ਹੋ ਜੋ ਪਾਲ ਸੁਣ ਕਰ ਕਿਸ ਤਰ੍ਹਾਂ ਜ਼ਿੰਦਾ ਰਹੇਗੀ। ਤੁਸੀਂ ਉਸ ਨੂੰ ਧੀਰਜ ਦਿਲਾਸਾ ਦੇਣਾ, ਮੇਰੀ ਮਜਬੂਰੀ ਜ਼ਾਹਰ ਕਰਨੀ। ਮੁਝੇ ਆਪਕੀ ਰਾਏ ਪਸੰਦ ਨਹੀਂ। ਦਿਲ ਤਾਂ ਡਾਕਟਰ ਜੀ ਮੇਰਾ ਵੀ ਨਹੀਂ ਮੰਨਦਾ, ਪਰ ਕੀਤਾ ਕੀ ਜਾਵੇ। ਇਸ ਤੋਂ ਬਿਨਾਂ ਮੈਨੂੰ ਜ਼ਖਮੀ ਹੋਏ ਨੂੰ ਮੋਰਚੇ ਤੋਂ ਚੁੱਕ ਕੇ ਲਿਆਉਣ ਵਾਲਾ ਵੀ ਉਸ ਦਾ ਹੀ ਪਤੀ ਹੈ। ਪਾਲ ਦੇ ਪਿਆਰ ਵਿਛੋੜੇ ਨੇ ਉਸ ਨੂੰ ਪਸ਼ੂ ਤੋਂ ਮਨੁੱਖ ਤੇ ਮਨੁੱਖ ਤੋਂ ਦੇਵਤਾ ਬਣਾ ਦਿੱਤਾ ਹੈ। ਜੇ ਉਸ ਦੇ ਦਿਲ ਵਿੱਚ ਕਪਟ ਹੁੰਦਾ ਤਦ ਉਹ ਆਪਣੀ ਜਾਨ ਵਾਰ ਕੇ ਮੈਨੂੰ ਧੂੰਆਂ ਧਾਰ ਜੰਗ ਵਿੱਚੋਂ ਕਦੇ ਚੁੱਕ ਕੇ ਨਾ ਲਿਆਉਂਦਾ। ਮੈਂ ਸਮਝਦਾ ਹਾਂ ਮਨੁੱਖਤਾ ਨਾਲ ਹਮਦਰਦੀ ਜਗਾਉਣ ਵਾਲੀ ਵੀ ਪਾਲ ਦੀ ਹੀ ਮੁਹੱਬਤ ਹੈ। ਫਿਰ ਮੈਨੂੰ ਮੇਰੇ ਗੁਰੂਦੇਵ ਦੀਆਂ ਆਵਾਜ਼ਾਂ ਤੇ ਮੇਰੇ ਫਰਜ਼ ਬੁਰੀ ਤਰ੍ਹਾਂ ਚੁੰਬੜੇ ਹੋਏ ਹਨ। ਤੁਸੀਂ ਇਹ ਸਾਰਾ ਭੇਤ ਮੇਰੇ ਜਾਣ ਤੇ ਹੀ ਪਾਲ ਨੂੰ ਦੱਸਣਾ। ਉਂਝ ਮੈਂ ਇੱਕ ਚਿੱਠੀ ਲਿਖ ਕੇ ਵੀ ਉਸ ਨੂੰ ਦਿੰਦਾ ਜਾਵਾਂਗਾ। ਆਪ ਆਪਣੀ ਜ਼ਿੰਦਗੀ ਹੀ ਬਰਬਾਦ ਨਹੀਂ ਕਰ ਰਹੇ, ਬਲਕਿ ਪਾਲ ਕੋ ਵੀ ਐਸਾ ਕਰਨੇ ਕੇ ਲਈ ਮਜਬੂਰ ਕਰਤੇ ਹੈਂ। ਮੈਂ ਭਗਵਾਨ ਤੇ ਪਾਲ ਵਿੱਚ ਕੋਈ ਫਰਕ ਨਹੀਂ ਸਮਝਿਆ। ਰੂਹ ਤੋਂ ਰੂਹ ਜੁਦਾ ਨਹੀਂ ਹੋ ਸਕਦੀ। ਪਰ ਤੁਸੀਂ ਮੇਰੇ ਹਾਲ ਤੇ ਤਰਸ ਕਰੋ। ਮੈਂ ਆਪਣੇ ਦਿਲ ਨਾਲ ਫੈਸਲਾ ਕਰ ਲਿਆ ਕਿ ਮਾਨਵ ਪਾਲ ਤੋਂ ਸਦਾ ਹੀ ਪਰੇ ਹੋ ਜਾਵੇ ਤੇ ਆਤਮ ਪਾਲ ਦੀ ਸਦਾ ਪੂਜਾ ਕਰਦਾ ਰਹੇ। ਦਿਲ ਦਾ ਕੋਈ ਵਸਾਹ ਨਹੀਂ ਕਿ ਕਦੋਂ ਬੇਈਮਾਨ ਹੋ ਜਾਵੇ। ਇਸ ਲਈ ਜ਼ਰੂਰ ਮੇਰਾ ਨਾਮਾ ਕਟਵਾ ਦੇਵੋ, ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ। ਅੱਛਾ, अगर आपकी यही मर्जी है तो मैं कोशिश करूंगा कि आपको थोड़ी पेंशन भी मिल जाए, क्योंकि आप जख्मी होकर मोर्चा से वापस आए हैं। अब आप छुट्टी जाओ, छुट्टी के दिनों में ही सब ठीक हो जाएगा। ਔਰ ਡਾਕਟਰ ਸਾਹਿਬ, ਤੁਸੀਂ ਪਾਲ ਨੂੰ ਜ਼ਰੂਰ ਦਿਲਾਸਾ ਤੇ ਹੌਸਲਾ ਦੇਣਾ, ਤੁਹਾਡੀ ਬਹੁਤ ਹੀ ਮਿਹਰਬਾਨੀ ਹੋਵੇਗੀ। ਆਪ ਫਿਕਰ ਮਤ ਕਰੋ। ਮੈਂ ਡਾਕਟਰ ਸਾਹਿਬ ਨਾਲ ਹੱਥ ਮਿਲਾਇਆ। ਦਿਲ ਕਰ ਰਿਹਾ ਸੀ, ਮਾਯੂਸੀਆਂ ਵਿੱਚ ਥੋੜਾ ਹੁੰਦਾ ਜਾ ਰਿਹਾ ਸਾਂ। ਦੁਨੀਆ ਖੁਸ਼ਕ ਤੇ ਰੁੱਖੀ ਸੀ। ਮੇਰੀ ਆਪਣੀ ਕਾਇਆ ਮੌਤ ਦੇ ਪਰਛਾਵੇਂ ਹੇਠ ਆਈ ਹੋਈ ਸੀ। ਦਿਲ ਚਿਤਲਾ ਰਿਹਾ ਸੀ ਕਿ ਪਾਲ ਨੂੰ ਛੱਡ ਕੇ ਚਲਿਆ ਜਾਵੇਂਗਾ, ਜਿਸ ਤੇਰੀ ਸੇਵਾ ਵਿੱਚ ਕਈ ਰਾਤਾਂ ਦੇ ਉਨੀਂਦਰੇ ਕੱਟੇ, ਜਦੋਂ ਕਿ ਤੂੰ ਮੌਤ ਨਾਲ ਘੁਲ ਰਿਹਾ ਸੀ। ਕਿੱਥੋਂ ਆਏ ਹੋ? ਪਾਲ ਨੇ ਥੋੜ੍ਹਿਆਂ ਹੁੰਦਿਆਂ ਪੁੱਛਿਆ। ਆ ਡਾਕਟਰ ਸਾਹਿਬ ਕੋਲੋਂ ਆਇਆ। ਹਾਏ ਰੱਬਾ, ਤੁਸੀਂ ਇੰਨੇ ਉਦਾਸ ਨਾ ਹੋਵੋ, ਮੈਥੋਂ ਤੁਹਾਡਾ ਚਿਹਰਾ ਵੇਖਿਆ ਨਹੀਂ ਜਾਂਦਾ। ਭਰਾ ਬਿਮਾਰ ਹੈ ਤੇ ਉੱਤੋਂ ਤੇਰਾ ਵਿਛੋੜਾ, ਤੂੰ ਨਹੀਂ ਜਾਣਦੀ ਪਾਲ ਕਿ ਮੈਂ ਕਿੰਨਾ ਮਹਿਸੂਸ ਕਰ ਰਿਹਾ। ਇਸ ਨਾਲੋਂ ਤਾਂ ਜਦੋਂ ਜ਼ਖਮੀ ਹੋਇਆ ਸਾਂ ਉੱਥੇ ਮਰ ਜਾਂਦਾ ਚੰਗਾ ਸੀ। ਤੁਸੀਂ ਸਿਪਾਹੀ ਹੋ, ਕੁੜੀਆਂ ਵਾਂਗ ਕਿਉਂ ਕਰਦੇ ਹੋ? ਸਾਰੀ ਦਿਹਾੜੀ ਸੋਗ ਵਿੱਚ ਹੀ ਗਿਣਤੀਆਂ ਗਿਣਦਿਆਂ ਗੁਜ਼ਾਰ ਦਿੱਤੀ। ਪਾਲ ਨੇ ਕਈ ਵਾਰ ਦਿਲ ਪਰਚਾਉਣ ਦੀ ਕੋਸ਼ਿਸ਼ ਕੀਤੀ, ਕਦੇ ਉਸ ਨਾਲ ਮੈਂ ਬਣਾਉਟੀ ਹੱਸ ਪੈਂਦਾ, ਪਰ ਅੰਦਰ ਅੰਦਰ ਗਮ ਵਿੱਚ ਡੁੱਬਿਆ ਰਹਿੰਦਾ। ਰੋਟੀ ਖਾ ਲੈਣ ਪਿੱਛੋਂ ਮੈਂ ਪਾਲ ਵੱਲ ਪਿੱਠ ਕਰਕੇ ਚਿੱਠੀ ਲਿਖਣ ਬਹਿ ਗਿਆ। ਪਿਆਰੀ ਪਾਲ, ਹਿਰਦੇ ਦੇ ਤਖਤ ਤੇ ਤੈਨੂੰ ਬਿਠਾ ਲਿਆ ਹੈ ਕਿ ਜਦ ਤੱਕ ਜ਼ਿੰਦਾ ਰਹਾਂ ਤੇਰੀ ਪੂਜਾ ਕਰਾਂ ਅਤੇ ਜਦੋਂ ਮਰ ਜਾਵਾਂ ਤੇਰੀ ਰੂਹ ਹੀ ਬਣ ਜਾਵਾਂ। ਪਿਆਰ ਇੱਕ ਹੀ ਜੀਵਨ ਵਿੱਚ ਆਉਂਦਾ ਹੈ, ਜਾਂ ਸੁੱਤੀ ਜੀਵਨ ਕਲੀ ਇੱਕ ਤਰ੍ਹਾਂ ਪ੍ਰਕਾਸ਼ ਵਿੱਚ ਵਿਗਸਦੀ ਹੈ ਤੇ ਫੁੱਲ ਬੀਜ ਬਣ ਕੇ ਸਾਰੇ ਬਗੀਚੇ ਦੇ ਆਕਾਰ ਨੂੰ ਅੰਦਰ ਸਮਾ ਲੈਂਦਾ ਹੈ। ਪ੍ਰੇਮੀ ਅੰਦਰ ਕੁੱਲ ਭਗਵਾਨ ਹਸਤੀ ਪ੍ਰਿਯੰਕਰ ਵਿੱਚ ਜ਼ਾਹਰ ਹੁੰਦੀ ਹੈ। ਤੂੰ ਮੇਰੀ ਪ੍ਰਿਆ, ਮੇਰੇ ਅੱਗੇ ਭਗਵਾਨ ਹਸਤੀ ਨੂੰ ਆਪਣੇ ਅਸਲ ਰੂਪ ਵਿੱਚ ਨੰਗਿਆਂ ਕਰ ਦਿੱਤਾ ਹੈ। ਜੋ ਕੁਝ ਗੁਰਦੇਵ ਨੇ ਜ਼ਬਾਨੀ ਤੇ ਪੁਸਤਕਾਂ ਰਾਹੀਂ ਪੜ੍ਹਾਇਆ ਸੀ, ਤੂੰ ਉਸ ਨੂੰ ਆਪਣੇ ਅਮਲ ਵਿੱਚ ਸੱਚਿਆਂ ਕਰ ਵਿਖਾਇਆ। ਜੋ ਕੁਝ ਮੈਂ ਲਿਖ ਰਿਹਾ ਹਾਂ ਉਸ ਦਾ ਮੈਨੂੰ ਵੀ ਪਤਾ ਨਹੀਂ ਕੀ ਲਿਖ ਰਿਹਾ ਹਾਂ, ਪਰ ਤੂੰ ਜਾਣ ਜਾਵੇਂਗੀ ਕਿ ਮੈਂ ਕਿਉਂ ਉਦਾਸ ਹਾਂ। ਇੱਕ ਪੰਛੀ ਨੂੰ ਦਰਖਤ ਤੇ ਰਾਤ ਕੱਟੀ ਭੁੱਲਦੀ ਨਹੀਂ। ਮੈਂ ਜ਼ਖਮੀ ਨੇ ਤੇਰੀ ਆਗੋਸ਼ ਵਿੱਚ ਕਈ ਰਾਤਾਂ ਸੁੱਖ ਤੇ ਆਨੰਦ ਵਿੱਚ ਮਾਣੀਆਂ ਹਨ। ਕਾਇਆ ਤੋਂ ਕੇਵਲ ਵਿਛੜੀ ਰੂਹ ਹੌਂਕਾ ਭਰਦੀ ਹੈ ਤੇ ਮੈਂ ਤਾਂ ਪ੍ਰੇਮ ਦੀਆਂ ਕਈ ਮੰਜ਼ਲਾਂ ਨੂੰ ਛੱਡਦਾ ਤਿਆਗ ਵਿੱਚ ਪ੍ਰਵੇਸ਼ਦਾ ਕਿਉਂ ਨਾ ਸੋਗਮਾਨ ਹੁੰਦਾ। ਭਾਵੇਂ ਸੋਗ ਦੁੱਖ ਦੇ ਗਮ ਬਿਲਕੁਲ ਅਣਹੋਏ ਹਨ ਤੇ ਵਾਸਤਵ ਵਿੱਚ ਦਵੈਤਵਾਦ ਦੀ ਜੱਦੀ ਮਲਕੀਅਤ ਹਨ, ਪਰ ਮੈਂ ਇਹ ਵੀ ਨਹੀਂ ਭੁੱਲ ਸਕਦਾ ਕਿ ਜਿੰਨਾ ਚਿਰ ਜ਼ਿੰਦਾ ਹਾਂ ਇਨਸਾਨ ਹਾਂ, ਭਗਵਾਨ ਨਹੀਂ। ਵਿਛੋੜੇ ਦਾ ਦੁੱਖ ਹੈ, ਅੱਖਾਂ ਵਿੱਚ ਹੰਝੂ ਹਨ, ਹੌਂਕੇ ਹਨ, ਆਹਾਂ ਹਨ, ਸਭ ਕੁਝ ਹੈ। ਤੇਰੀ ਆਰਾਧਨਾ ਮੰਨਾ ਹੋਵੇਗੀ ਅਤੇ ਇਹ ਹੌਂਕੇ ਤੇ ਹੰਝੂ ਤੇਰੀ ਪ੍ਰੀਤ ਹਵਨ ਵਿੱਚ ਸਮੱਗਰੀ ਦਾ ਕੰਮ ਦੇਣਗੇ। ਤਿਆਗ ਤੇ ਪਿਆਰ ਦੇਖਣ ਵਿੱਚ ਓਪਰੇ ਹਨ, ਪਰ ਅਸਲ ਵਿੱਚ ਇਹ ਇੱਕੋ ਮਾਇਆ ਮਾਂ ਦੇ ਜਾਏ ਭਰਾ ਹਨ। ਪਿਆਰ ਹੈ ਪ੍ਰਿਆ ਵਿੱਚ ਸੰਸਾਰ ਭੁੱਲ ਜਾਣਾ ਤੇ ਤਿਆਗ ਪਿਆਰ ਵਿੱਚ ਅਸਲੀਅਤ ਨੂੰ ਪਾ ਲੈਣਾ। ਗੁਲਾਬ ਵਿੱਚੋਂ ਨਾ ਰੰਗ ਵੱਖ ਹੋ ਸਕਦਾ, ਨਾ ਸੁਗੰਧੀ ਜੀਵਨ ਵਿੱਚੋਂ ਨਾ ਪਿਆਰ ਨਿਖੇੜਿਆ ਜਾ ਸਕਦਾ, ਨਾ ਤਿਆਗ। ਇੱਕ ਦਾ ਜਨਮ ਦੂਜੇ ਲਈ ਆਸ਼ੀਰਵਾਦ ਹੈ, ਇੱਕ ਦਾ ਖਾਤਮਾ ਦੂਜੇ ਲਈ ਮੌਤ ਸੁਨੇਹਾ।
ਇਹਨਾਂ ਦੀ ਰਲਵੀਂ ਸਾਂਝ ਜੀਵਨ ਸ਼ਿੰਗਾਰਦੀ ਹੈ। ਪਵਿੱਤਰਤਾ ਤੇ ਕੁਰਬਾਨੀ ਇੱਕ ਦੂਜੇ ਦਾ ਮੂੰਹ ਚੁੰਮਦੀਆਂ ਹਨ। ਅਸੀਂ ਭਗਵਾਨ ਤੋਂ ਵਿਛੜੀਆਂ ਦੋ ਭਟਕਦੀਆਂ ਰੂਹਾਂ ਹਾਂ। ਕਿਸੇ ਕਤਰੇ ਦੀ ਸਿੱਧੀ ਸਾਗਰ ਨਾਲ ਅਸ਼ਨਾਈ ਨਹੀਂ ਹੋ ਸਕਦੀ। ਦੋ ਦਿਲਾਂ ਦੇ ਪਿਆਰ ਵਿੱਚ ਮੁਗਧ ਹੋਣਾ ਭਗਤੀ ਹੈ ਤੇ ਭਗਤੀ ਤੋਂ ਉੱਠ ਕੇ ਤਿਆਗ ਧਾਰਨਾ ਉਹਨਾਂ ਦੀ ਅਲਪਗਤਾ ਤੇ ਕੁੱਲ ਬੰਧਨ ਕੱਟਦਾ ਹੈ, ਜਿਹਾ ਕਿ ਪਿਆਰ ਤੇ ਤਿਆਗ ਦੀ ਖਿੱਚੋਤਾਣ ਸਹਿਜ ਹੀ ਜਨਮਦਾਤਾ ਹੈ। ਜੋ ਕੁਝ ਅਸਾਧ ਰੋਗਾਂ ਲਈ ਇੱਕ ਸੰਜੀਵਨੀ ਹੈ, ਮੈਂ ਤੈਥੋਂ ਜੁਦਾ ਹੋ ਰਿਹਾ ਹਾਂ ਇੱਕ ਹੋ ਜਾਣ ਲਈ। ਕਾਮਨਾਵਾਂ ਵਿਲਕਦੀਆਂ ਹਨ, ਇਸ ਨਿੱਕੇ ਵਿਛੋੜੇ ਨੂੰ ਦੀਰਘ ਕਰ ਕਰ ਵਿਖਾਉਂਦੀਆਂ ਹਨ। ਇਹ ਭੁਲਾਉਣ ਤੋਂ ਬਿਨਾਂ ਹੋਰ ਜਾਣਦੀਆਂ ਕੀ ਕੀ ਹਨ। ਪਰ ਤੂੰ ਹੇ ਮੇਰੀ ਮਾਧਵਾ, ਬਹੁਤਾ ਦੁਖੀ ਨਾ ਹੋਵੀਂ, ਹੰਝੂ ਨਾ ਬਹਾਈਂ, ਕਿਤੇ ਮੇਰਾ ਮਨ ਇਸ ਅਹਿਸਾਨ ਕਲਪਨਾ ਵਿੱਚ ਹੀ ਹਾਰ ਕੇ ਨਾ ਡਿੱਗ ਪਵੇ। ਉਹ ਦਿਨ ਦੂਰ ਨਹੀਂ ਜਦੋਂ ਸਾਡੇ ਵਹਾਏ ਹੰਝੂ ਅੰਮ੍ਰਿਤ ਰਸ ਵਿੱਚ ਬਦਲ ਜਾਣਗੇ ਤੇ ਸਾਡੀਆਂ ਮੁਹੱਬਤਾਂ ਵਿੱਚ ਰੌਸ਼ਨ ਹੋਈਆਂ ਅੱਖਾਂ ਭਟਕਦੀਆਂ ਸੰਸਾਰੀ ਰੂਹਾਂ ਨੂੰ ਰਾਹ ਵਿਖਾਉਣਗੀਆਂ। ਉੱਕਾ ਹੀ ਸੋਗ ਨਾ ਕਰੀਂ, ਕਿਉਂਕਿ ਚੇਤਨ ਸਵੇਰਾ ਹੋਣ ਹੀ ਵਾਲਾ ਹੈ। ਮਨੁੱਖ ਇਸ ਲਈ ਸੰਸਾਰ ਵਿੱਚ ਆਉਂਦਾ ਹੈ ਕਿ ਆਪਣੇ ਗੁਨਾਹਾਂ ਦੇ ਖਾਤਮੇ ਲਈ ਪ੍ਰਾਰਥਨਾ ਕਰ ਸਕੇ। ਪਰਸੋਂ ਮੈਂ ਵੀ ਇੱਕ ਪ੍ਰੇਮੀ ਨੂੰ ਪ੍ਰਾਸ਼ਚਿਤ ਕਰਦਿਆਂ ਵੇਖਿਆ ਤੇ ਉਦੋਂ ਹੀ ਮੇਰੇ ਮਨ ਦੀ ਹਾਲਤ ਪਾਗਲਾਂ ਵਾਂਗ ਹੋ ਗਈ। ਸ਼ਾਇਦ ਕੋਈ ਮੇਰੀ ਥਾਂ ਮੱਲਣ ਵਾਲਾ ਆ ਗਿਆ ਸੀ, ਤੇਰਾ ਪਤੀ। ਸ਼ਾਇਦ ਕੋਈ ਮੇਰੀ ਥਾਂ ਮੱਲਣ ਵਾਲਾ ਆ ਗਿਆ ਸੀ, ਤੇਰਾ ਪਤੀ ਪਿਆਰਾ। ਉਹ ਉਹ ਨਹੀਂ ਸੀ ਜੋ ਅੱਗੇ ਸੀ। ਉਸ ਆਪਣੇ ਗੁਨਾਹਾਂ ਦੇ ਇਵਜ਼ ਵਿੱਚ ਤੁਹਾਥੋਂ ਮਾਫੀ ਮੰਗੀ ਹੈ। ਉਸ ਦੀ ਸੁਨੇਹਾ ਦੇਣ ਵੇਲੇ ਹਾਲਤ ਤਰਸ ਦੀ ਭੁੱਖੀ ਸੀ। ਬਹੁਤ ਆਜਜ਼ੀ ਵਿੱਚ ਪ੍ਰਾਰਥਨਾ ਘੱਲੀ ਹੈ। ਮੈਂ ਉਸ ਨਾਲ ਇਕਰਾਰ ਕਰ ਚੁੱਕਾ ਹਾਂ ਕਿ ਪਾਲ ਤੋਂ ਤੁਹਾਨੂੰ ਜ਼ਰੂਰ ਮੁਆਫ ਕਰਵਾ ਦੇਵਾਂਗਾ। ਪਰ ਉਹ ਗਰੀਬ ਨਹੀਂ ਸੀ ਜਾਣਦਾ ਕਿ ਮੈਂ ਹੀ ਉਸ ਦੀ ਪਿਆਰੀ ਤੇ ਕਬਜ਼ਾ ਕਰੀ ਬੈਠਾ ਹਾਂ। ਨਹੀਂ, ਇਹ ਗਲਤ ਭਾਵ ਹੈ। ਤੁਸੀਂ ਉਸ ਨੂੰ ਮਾਫ ਕਰ ਦੇਣਾ ਜ਼ਰੂਰ। ਮੇਰੇ ਸਦਕਾ ਤੇ ਮੇਰੇ ਪਿਆਰ ਦਾ ਸਦਕਾ ਉਹ ਬਦਲ ਕੇ ਹੁਣ ਸੱਚਾ ਪ੍ਰੇਮੀ ਹੋ ਚੁੱਕਾ ਹੈ। ਜੇਕਰ ਤੇਰਾ ਦਿਲ ਇਹ ਕੁਝ ਨਾ ਮੰਨੇ ਤਦ ਇਹ ਫਰਜ਼ ਨੂੰ ਜੀਵਨ ਦਾ ਅੰਗ ਬਣਾ ਕੇ ਪਾਲਣਾ ਕਿ ਜੇ ਉਹ ਤੁਹਾਡਾ ਪ੍ਰੇਮੀ ਨਹੀਂ ਤਾਂ ਪਤੀ ਜ਼ਰੂਰ ਹੈ। ਪ੍ਰੇਮੀ ਦਾ ਜੰਨਤ ਨਿਤ ਨਵੀਂ ਮੁਸ਼ਕਲ ਨੂੰ ਅਪਣਾਉਣਾ ਹੈ। ਜੀਵਨ ਨਿਰੋਲ ਗਮ ਹੈ ਨਾ ਖੁਸ਼ੀ, ਸਗੋਂ ਦੁੱਧ ਦੀ ਸਾਂਝ ਵਿੱਚ ਗੁੰਨ ਕੇ ਉਠਾਇਆ ਖਮੀਰ ਹੈ। ਉਹ ਅਸਲੋਂ ਭੁੱਲ ਵਿੱਚ ਗੁਆਚੇ ਹੋਏ ਹਨ ਜਿਹੜੇ ਆਖਦੇ ਹਨ ਤਿਆਗ ਪ੍ਰੇਮ ਤੋਂ ਉਪਰਾਮਤਾ ਹੈ। ਇਸ ਜਗਤ ਵਿੱਚ ਰੋਸਾ ਨਹੀਂ ਪ੍ਰਿਯ, ਸਗੋਂ ਆਪੇ ਵਿੱਚ ਆਉਣ ਦਾ ਆਖਰੀ ਯਤਨ ਹੈ। ਜ਼ਬਤ ਵੀ ਆਪਣੇ ਆਪ ਵਿੱਚ ਇੱਕ ਸਬਰ ਹੈ ਜਿਹੜਾ ਜੀਵਨ ਅੰਤ ਤੇ ਅਨੰਤ ਬਣ ਜਾਂਦਾ ਹੈ। ਹਿੰਮਤ ਤੇ ਦ੍ਰਿੜ ਇਰਾਦਾ ਔਖ ਨੂੰ ਸੌਖ ਵਿੱਚ ਬਦਲ ਦਿੰਦਾ ਹੈ। ਪ੍ਰਿਆ ਵਿੱਚ ਵਿਸ਼ਵਾਸ ਹੀ ਹਰ ਮੁਸ਼ਕਲ ਦਾ ਹੱਲ ਹੈ। ਮੈਂ ਜ਼ਰੂਰ ਡੋਲ ਗਿਆ ਸਾਂ, ਪਰ ਗੁਰਦੇਵ ਨੇ ਮੇਰੀ ਐਨ ਮੌਕੇ ਸਿਰ ਰਹਿਨੁਮਾਈ ਕੀਤੀ। ਇਹ ਮੇਰਾ ਪੂਰਨ ਨਿਸ਼ਚਾ ਹੈ ਕਿ ਮੈਂ ਤੈਥੋਂ ਦੂਰ ਨਹੀਂ ਸਗੋਂ ਨੇੜੇ ਹੋ ਰਿਹਾ ਹਾਂ। ਪਰ ਪ੍ਰਿਆ, ਫਿਰ ਵੀ ਮੇਰੇ ਅੰਗ ਜਲ ਰਹੇ ਹਨ। ਇਸ ਨੂੰ ਮੇਰੀ ਕਮਜ਼ੋਰੀ ਜਾਣ ਕੇ ਖਿਮਾ ਕਰ ਦੇਵੀਂ, ਕਿਉਂਕਿ ਖਿਮਾ ਭਗਵਾਨ ਦਾ ਦਿਲ ਹੈ। ਮੈਂ ਤੈਨੂੰ ਆਪਣੇ ਹੰਝੂਆਂ ਜਿੰਨੇ ਹੀ ਅੱਖਰ ਲਿਖ ਰਿਹਾ ਹਾਂ ਤਾਂ ਹੀ ਰੋਂਦਾ ਹਾਂ, ਪਰ ਕਿਸੇ ਇਰਾਦੇ ਦੀ ਚਟਾਨ ਤੋਂ ਹਿੱਲਣਾ ਵੀ ਮਨਜ਼ੂਰ ਨਹੀਂ। ਜੇ ਕਦੇ ਮੇਰੀ ਕੋਈ ਕਾਮਨਾ ਤੇਰਾ ਦੁਆਰਾ ਮੱਲੇ ਤਦ ਉਸ ਨੂੰ ਆਪਣੀ ਠੋਕਰ ਨਾਲ ਹੋਸ਼ ਵਿੱਚ ਆਉਣ ਦਾ ਅਵਸਰ ਬਖਸ਼ੀਂ।
ਆਤਮ ਆਦਰਸ਼ ਵਾਂਗ ਮਾਨਵਤਾ ਦੀ ਪਾਲਣਾ ਵੀ ਜ਼ਰੂਰੀ ਹੈ। ਸਾਨੂੰ ਦੁਨੀਆ ਦੀ ਬੇਚਾਰ ਮਰਿਆਦਾ ਤੇ ਤਰਸ ਖਾਣਾ ਚਾਹੀਦਾ ਹੈ। ਅਸਾਂ ਇੱਕ ਦੂਜੇ ਨੂੰ ਪਿਆਰ ਕੇ ਆਪਣੇ ਭਰਮ ਗਵਾ ਲਏ ਹਨ। ਹੁਣ ਸਰੀਰਕ ਪਿਆਰ ਦਾ ਹੋਣਾ ਨਾ ਹੋਣਾ ਸਮਾਨ ਹੈ। ਸਾਡਾ ਝੋਰੇ ਵਿੱਚ ਤੜਫਣਾ ਭਾਵੇਂ ਚੰਗਾ ਨਹੀਂ, ਪਰ ਫਿਰ ਵੀ ਅਸੀਂ ਇੱਕ ਦੂਜੇ ਨੂੰ ਰੋਂਦੇ ਰਹਾਂਗੇ, ਕਿਉਂਕਿ ਪਿਆਰ ਦਾ ਇਹ ਨੇਮ ਦੋਹਾਂ ਅਵਸਥਾਵਾਂ ਵਿੱਚ ਏਕਤਾ ਭਾਵ ਰੱਖਦਾ ਹੈ। ਪਿਆਰ ਆਦਿ ਤੋਂ ਅੰਤ ਤੱਕ ਸੱਚ ਹੀ ਸੱਚ ਹੈ, ਪਰ ਅਸੀਂ ਹੀ ਇਸ ਨੂੰ ਗਲਤ ਸਮਝ ਕੇ ਧੋਖਾ ਖਾਂਦੇ ਹਾਂ। ਆਦਿ ਅੰਤ ਕਲਪਨਾ ਦੇ ਭੁਲੇਖੇ ਦਾ ਹੋ ਸਕਦਾ ਹੈ, ਪਰ ਪਿਆਰ ਅਨਾਦਿ ਆਤਮ ਰੂਪ ਹੈ। ਪਿਆਰੀ ਭਗਵਾਨ ਰੂਪ ਗੁਰਦੇਵ ਦਾ ਇਹ ਕਹਿਣਾ ਮੈਂ ਕਦੇ ਭੁੱਲ ਸਕਾਂਗਾ? ਕਿਉਂਕਿ ਇਸ ਤੋਂ ਵੱਡਾ ਹੋਰ ਕੋਈ ਉਪਦੇਸ਼ ਨਹੀਂ। ਜੀਵਨ ਸਹਿਜ ਪਿਆਰ ਲਈ ਇੱਕ ਭੁੱਖ ਹੈ। ਗਿਆਨ ਪਿਆਰ ਦੀ ਅਸਲੀਅਤ ਨੂੰ ਰੌਸ਼ਨ ਕਰਦਾ ਹੈ ਤੇ ਪਿਆਰ ਮੁਕਤੀ ਤੋਂ ਪਰਮਾਤਮਾ ਵਿੱਚ ਗੁੰਮ ਹੋ ਜਾਂਦਾ ਹੈ। ਅੰਤ ਵਿੱਚ ਮੈਂ ਬੇਨਤੀ ਕਰਦਾ ਹਾਂ ਕਿ ਚਿੱਠੀ ਵਿੱਚ ਮੈਂ ਕਈ ਥਾਈਂ ਆਪਣੇ ਕਮਜ਼ੋਰ ਭਾਵ ਲੁਕੋ ਨਹੀਂ ਸਕਿਆ। ਮੈਨੂੰ ਬਖਸ਼ ਦੇਣਾ ਕਮਜ਼ੋਰੀਆਂ ਵਿੱਚ ਆਏ ਦੋਸ਼ੀ ਨੂੰ। ਪਰ ਪ੍ਰਿਆ, ਅਸੀਂ ਦੋਸ਼ ਅਦੋਸ਼ ਦੀਆਂ ਵਾਟਾਂ ਮਾਰ ਵੀ ਭੁੱਲਦੇ ਹਾਂ, ਬਿਲਕੁਲ ਬਾਲਕਾਂ ਵਾਂਗ। ਮੇਰਾ ਇੱਕੋ ਹੀ ਕਰਮ ਹੁਣ ਰਹਿ ਗਿਆ ਹੈ, ਬਾਕੀ ਦੀ ਉਮਰ ਵਿੱਚ ਕੇਵਲ ਤੇਰੀ ਹੀ ਪੂਜਾ। ਪ੍ਰਿਆ, ਪੂਜਾ ਵਿੱਚ ਸੰਸਾਰ ਭੁੱਲ ਜਾਣਾ ਵੀ ਆਨੰਦ ਹੀ ਆਨੰਦ ਹੈ। ਮੈਂ ਪੂਰਨ ਆਸ਼ਾ ਕਰਦਾ ਹਾਂ ਕਿ ਤੂੰ ਪਿਆਰੇ ਨੂੰ ਜ਼ਰੂਰ ਖਿਮਾ ਕਰ ਦੇਵੇਂਗੀ। ਉਸ ਨੂੰ ਮਿਲ ਕੇ ਤੇਰੇ ਸਾਰੇ ਰੋਸੇ ਮੁੱਕ ਜਾਣਗੇ। ਹਾਏ ਮੇਰਾ ਦਿਲ ਪ੍ਰਿਆ, ਮੈਨੂੰ ਅਭਾਗੇ ਨੂੰ ਕਦੇ ਯਾਦ ਕਰ ਲਿਆ ਕਰਨਾ। ਪਿਆਰਾ ਸਿੰਘ ਨੂੰ ਮੈਂ ਪਿੰਡੋਂ ਜਾ ਕੇ ਖਤ ਲਿਖਾਂਗਾ। ਇੱਥੋਂ ਹੀ ਮੈਥੋਂ ਕੋਸ਼ਿਸ਼ ਕਰਨ ਤੇ ਵੀ ਕੁਝ ਨਹੀਂ ਲਿਖਿਆ ਗਿਆ। ਅੱਛਾ, ਮੈਂ ਤੁਹਾਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵਿੱਚ ਵਿਦਾ ਹੁੰਦਾ ਹਾਂ ਅਤੇ ਖਤ ਨੂੰ ਹਜ਼ਾਰ ਚੁੰਮਣਾਂ ਨਾਲ ਬੰਦ ਕਰਦਾ ਹਾਂ। ਦਿਲ ਵਿਛੜਨਾ ਨਹੀਂ ਚਾਹੁੰਦਾ, ਪਰ ਕੋਈ ਰੱਬੀ ਤਾਕਤ ਪ੍ਰੇਰ ਰਹੀ ਹੈ। ਮਜਬੂਰ ਖਿਮਾ ਕਰਨਾ, ਖਿਮਾ ਕਰਨਾ। ਜ਼ਿੰਦਗੀ ਮੌਤ ਦੀਆਂ ਹੱਦਾਂ ਲੰਘ ਕੇ ਹੁਣ ਇੱਕ ਦੂਜੇ ਨੂੰ ਕਦੇ ਨਾ ਵਿਛੜਨ ਲਈ ਮਿਲਾਂਗੇ। ਅੱਖਾਂ ਤੇਰੀ ਪ੍ਰੀਤ ਯਾਦ ਵਿੱਚ ਸਦਾ ਭਿੱਜੀਆਂ ਰਹਿਣਗੀਆਂ। ਮੈਂ ਭਾਗ ਅਭਾਗ ਦਾ ਚੀਥਲਿਆ ਹੋਇਆ ਸਦਾ ਤੇਰਾ ਬਲਬੀਰ। ਮੈਂ ਚਿੱਠੀ ਲਿਖਦਾ ਕਿੰਨੀ ਵਾਰ ਰੋਇਆ, ਕੁਝ ਪਤਾ ਨਹੀਂ ਸੀ। ਪਾਲ ਚੁੱਪਚਾਪ ਮੰਜੇ ਤੇ ਪਈ ਰਹੀ। ਉਸ ਲਿਖਦੇ ਨੂੰ ਇੱਕ ਦੋ ਵਾਰ ਕੁਝ ਪੁੱਛਿਆ ਵੀ, ਪਰ ਮੈਂ ਉਂਗਲ ਦੇ ਇਸ਼ਾਰੇ ਨਾਲ ਹੀ ਚੁੱਪ ਰਹਿਣ ਦਾ ਇਸ਼ਾਰਾ ਕਰਦਾ ਰਿਹਾ। ਚਿੱਠੀ ਲਿਖ ਲੈਣ ਤੇ ਉਸ ਪੁੱਛਿਆ, ਇਹ ਚਿੱਠੀ ਕਿਸ ਨੂੰ ਲਿਖੀ ਹੈ? ਮੈਂ ਆਪਣੇ ਆਪ ਨੂੰ ਕਾਇਮ ਕਰਕੇ ਮੁਸਕਰਾਉਂਦਿਆਂ ਆਖਿਆ, ਤੁਹਾਨੂੰ ਜੀ। ਮੈਂ ਤਾਂ ਤੁਹਾਡੇ ਕੋਲ ਹੀ ਹਾਂ। ਹੁਣ ਜੀ ਆਖ ਦਿੰਦੇ ਜੋ ਕਹਿਣਾ ਸੀ, ਤੁਸੀਂ ਵੀ ਹੱਦ ਹੀ ਹੋ। ਸਾਰੀਆਂ ਗੱਲਾਂ ਕਿਤੇ ਜ਼ਬਾਨੀ ਆਖੀਆਂ ਜਾਂਦੀਆਂ ਹਨ। ਮੇਰਾ ਅੰਦਰ ਦਰਦ ਤੇ ਗਮ ਨਾਲ ਰੋ ਰਿਹਾ ਸੀ, ਪਰ ਬਾਹਰੋਂ ਸਾਧਾਰਨ ਕਾਬੂ ਜ਼ੋਰੀ ਵਿਖਾ ਰਿਹਾ ਸਾਂ। ਇੱਕ ਲੰਮੀ ਚੌੜੀ ਚਿੱਠੀ ਉਸ ਮੁੰਡੇ ਨੂੰ ਧੰਨਵਾਦ ਵਜੋਂ ਲਿਖੀ ਹੈ ਜਿਸ ਮੇਰੀ ਮੋਰਚੇ ਤੋਂ ਚੁੱਕ ਕੇ ਜਾਨ ਬਚਾਈ ਸੀ। ਹੈਂ? ਪਾਲ ਨੇ ਹੈਰਾਨੀ ਨਾਲ ਕਿਹਾ, ਤੁਹਾਨੂੰ ਉਸ ਦਾ ਕਿਵੇਂ ਪਤਾ ਲੱਗਾ? ਕੱਲ੍ਹ ਉਹ ਆਪ ਇੱਥੇ ਮੇਰੀ ਖਬਰ ਨੂੰ ਆਇਆ ਸੀ। ਉਹ ਇੱਕ ਬਹਾਦਰ ਦੇਵਤਾ ਹੈ। ਮੈਂ ਆਪ ਉਸ ਨੂੰ ਧੰਨਵਾਦ ਦੇਣਾ ਚਾਹੁੰਦੀ ਹਾਂ। ਉਸ ਬੜਾ ਹੀ ਚੰਗਾ ਕੀਤਾ। ਵਾਹਿਗੁਰੂ ਸਦਾ ਲਈ ਉਸ ਨੂੰ ਸੁਖੀ ਰੱਖੇ। ਪਰ ਤੁਸਾਂ ਮੈਨੂੰ ਉਸ ਵੇਲੇ ਨਾ ਦੱਸਿਆ। ਮੈਂ ਉਸ ਨੂੰ ਮਿਲ ਕੇ ਖੁਸ਼ ਹੁੰਦੀ ਤੇ ਉਸ ਨੂੰ ਕੋਈ ਚਾਹ ਪਾਣੀ ਪੁੱਛਦੀ। ਪ੍ਰਿਯ, ਉਹ ਆਖਦਾ ਸੀ ਕਿ ਉਹ ਬੜਾ ਗੁਨਾਹੀ ਹੈ ਅਤੇ ਰੋਂਦਿਆਂ ਉਸ ਆਪਣੀ ਘਰਵਾਲੀ ਨੂੰ ਪ੍ਰਾਰਥਨਾ ਸੰਦੇਸ਼ ਘੱਲਿਆ, ਮੈਂ ਤੇਰੇ ਨਾਲ ਬੜੇ ਜ਼ੁਲਮ ਕੀਤੇ ਹਨ, ਨਿਰਦੋਸ਼ ਨੂੰ ਘਰੋਂ ਧੱਕਾ ਦੇ ਦਿੱਤਾ। ਮੈਂ ਆਪਣੇ ਪਾਪਾਂ ਤੇ ਦੇਵੀ ਹੁਣ ਰੋ ਕੇ ਪਛਤਾ ਰਿਹਾ ਹਾਂ। ਤੂੰ ਮੈਨੂੰ ਜ਼ਰੂਰ ਮਾਫ ਕਰ ਦੇਵੀਂ, ਨਹੀਂ ਤਾਂ ਮੈਂ ਸੁਖਾਲਾ ਨਹੀਂ ਮਰ ਸਕਾਂਗਾ।
ਮੈਂ ਸੁਣ ਕੇ ਪ੍ਰਸੰਨਤਾ ਨਾਲ ਮਰਾਂਗਾ ਕਿ ਤੂੰ ਮੈਨੂੰ ਬਖਸ਼ ਦਿੱਤਾ ਹੈ। ਕੀ ਇਸ ਪ੍ਰਕਾਰ ਸੱਚੇ ਦਿਲੋਂ ਪਛਤਾਵੇ ਵਿੱਚ ਵਿਲਕ ਰਹੇ ਪ੍ਰੇਮੀ ਨੂੰ ਮਾਫ ਨਹੀਂ ਕਰਨਾ ਚਾਹੀਦਾ? ਜ਼ਰੂਰ ਮਾਫ ਕਰ ਦੇਣਾ ਚਾਹੀਦਾ। ਤੇਰੀ ਰਾਏ ਬੜੀ ਚੰਗੀ ਹੈ। ਆਸ਼ਾ ਜ਼ਰੂਰ ਮਾਫ ਕਰ ਦੇਵੇਗੀ ਤੇ ਆਪਣੇ ਪਤੀ ਨੂੰ ਮੁੜ ਅਪਣਾਏਗੀ। ਅਸਾਂ ਉਸ ਰਾਤ ਹੋਰ ਬਹੁਤ ਗੱਲਾਂ ਕੀਤੀਆਂ, ਕਿਉਂਕਿ ਪਾਲ ਗੱਲਾਂ ਕਰਨੋਂ ਹਟਦੀ ਹੀ ਨਹੀਂ ਸੀ। ਪਰ ਪਾਲ ਵਿਚਾਰੀ ਕੀ ਜਾਣਦੀ ਸੀ ਕਿ ਸਵੇਰੇ ਉਸਦੇ ਜੀਵਨ ਵਿੱਚ ਇੱਕ ਅਜਿਹਾ ਭੁਚਾਲ ਆਉਣ ਵਾਲਾ ਜਿਹੜਾ ਜ਼ਿੰਦਗੀ ਪਲਟ ਕੇ ਕੁਝ ਦਾ ਕੁਝ ਕਰ ਦਿੰਦਾ ਹੈ। ਮੇਰੇ ਕੋਲ ਆਓ ਪ੍ਰਿਆ। ਪਾਲ ਝੱਟ ਉੱਠ ਕੇ ਮੇਰੇ ਮੰਜੇ ਤੇ ਆ ਡਿੱਗੀ। ਮੈਂ ਉਸਦੇ ਸਿਰ ਨੂੰ ਆਪਣੀ ਹਿੱਕ ਤੇ ਥਪਕਦਿਆਂ ਕਿਹਾ, ਪਾਲੀ, ਮੇਰੀ ਹਿੱਕ ਵਿੱਚ ਕੁਝ ਬੋਲੀ ਜਾ ਰਿਹਾ। ਮੇਰਾ ਪਿਆਰ ਤੇ ਉਸ ਵਿੱਚ ਵਿਛੋੜੇ ਦਾ ਅਹਿਸਾਸ। ਤੂੰ ਸੱਚ ਆਖਦੀ ਐ। ਉਂਝ ਪ੍ਰਿਆ ਦੇ ਬੋਲਾਂ ਵਰਗੀ ਕੋਈ ਸੱਚਾਈ ਤੇ ਤਸੱਲੀ ਨਹੀਂ ਹੁੰਦੀ। ਮੈਂ ਚਾਹੁੰਦਾ ਹਾਂ ਹੁਣ ਇਸ ਤਰ੍ਹਾਂ ਸੜਦੀ ਹੀ ਰਹੇ। ਪਾਲ ਨੇ ਸਿਰ ਚੁੱਕ ਕੇ ਮੈਨੂੰ ਘੂਰਦਿਆਂ ਆਖਿਆ, ਪ੍ਰਿਆ, ਤੁਸੀਂ ਘੂਰਦੇ ਵੀ ਪਿਆਰੇ ਪਿਆਰੇ ਯਾਦ ਆਉਂਦੇ ਰਹੋਗੇ। ਕੋਈ ਗੱਲ ਜ਼ਰੂਰ ਹੈ, ਪਰ ਤੁਸੀਂ ਦੱਸਦੇ ਨਹੀਂ। ਉਸ ਮਿੱਠੇ ਜਿਹੇ ਗੁੱਸੇ ਨਾਲ ਕਿਹਾ। ਗੱਲ ਕੀ ਹੋਣੀ ਹੈ ਪ੍ਰਿਆ, ਕੱਲ੍ਹ ਮੈਂ ਜਾ ਰਿਹਾ ਹਾਂ, ਜਾਂਦਾ ਹੀ ਸੁੱਖ ਸਾਂਦ ਦੀ ਚਿੱਠੀ ਪਾ ਦੇਵਾਂਗਾ, ਪਰ ਅੰਦਰੋਂ ਮੇਰਾ ਦਿਲ ਰਹਿਮ ਤੇ ਤਰਸ ਦੀਆਂ ਅਪੀਲਾਂ ਵਿੱਚ ਕੰਬ ਰਿਹਾ ਹੈ। ਪ੍ਰਿਆ, ਇਸ ਤਰ੍ਹਾਂ ਹੀ ਪਿਆਰ ਵਿੱਚ ਸਵੇਰਾ ਕਰ ਦਿਓ। ਪ੍ਰੀਤਮ, ਮੈਂ ਤੁਹਾਥੋਂ ਬਿਨਾਂ ਹਾਂ ਹੀ ਕੀ। ਪਿਆਰ ਦੀ ਹਾਲਤ ਵਿੱਚ ਸਮਾਂ ਲੰਮੀਆਂ ਉਲਾਂਘਾਂ ਭਰਦਾ ਹੈ। ਸਵੇਰਾ ਵੀ ਹੋ ਗਿਆ। ਪਾਲ ਨੇ ਉੱਠ ਕੇ ਮਿੱਠੇ ਪਰੌਂਠੇ ਪਕਾਏ ਤੇ ਚਾਹ ਬਣਾਈ। ਮੈਂ ਕਬਰ ਵਿੱਚ ਪੈ ਜਾਣ ਵਾਲੀ ਲਾਸ਼ ਬਣਦਾ ਜਾ ਰਿਹਾ ਸਾਂ ਤੇ ਪਾਲ ਮੈਨੂੰ ਵੇਖ ਵੇਖ ਥੋੜ੍ਹੀ ਹੋ ਰਹੀ ਸੀ। ਅਸਾਂ ਦੋਵਾਂ ਚਾਹ ਪੀਤੀ ਤੇ ਇੱਕ ਦੂਜੇ ਦੇ ਮੂੰਹ ਵਿੱਚ ਪਿਆਰ ਦੀਆਂ ਬੁਰਕੀਆਂ ਪਾਈਆਂ। ਪਾਲ ਦਾ ਇੰਨਾ ਪਿਆਰ ਵੇਖ ਮੇਰਾ ਦਿਲ ਪਸੀਜਦਾ ਜਾ ਰਿਹਾ ਸੀ, ਪਰ ਵੇਦਨਾ ਬੁੱਲ੍ਹਾਂ ਤੇ ਆ ਆ ਪਿੱਛੇ ਮੁੜ ਰਹੀ ਸੀ। ਮੇਰੀਆਂ ਅੱਖਾਂ ਕਮਲੀਆਂ ਹੰਝੂ ਭਰ ਲਏ। ਕੀ ਕਰਦੇ ਹੋ ਬਲ ਜੀ? ਅਗਲੇ ਦਾ ਦਿਲ ਤੋੜਨ ਲਈ ਕੋਈ ਕਸਰ ਨਹੀਂ ਛੱਡਦੇ। ਛੱਡੋ ਪਰਾਂ ਹੱਥ, ਅੱਖਾਂ ਪੂੰਝਾਂ। ਉਸ ਅੱਖਾਂ ਰੁਮਾਲ ਨਾਲ ਸਾਫ਼ ਕਰ ਦਿੱਤੀਆਂ ਤੇ ਮੈਂ ਉਸ ਕੋਲੋਂ ਰੁਮਾਲ ਲੈ ਕੇ ਆਪਣੀ ਜੇਬ ਵਿੱਚ ਪਾ ਲਿਆ। ਉਸ ਮੇਰਾ ਸਟੀਲ ਦਾ ਕੜਾ ਲਾਹ ਕੇ ਆਪਣੀ ਬਾਂਹ ਵਿੱਚ ਪਾ ਲਿਆ। ਉਸ ਦਿਨ ਸਵੇਰੇ ਹੀ ਖਤਰੇ ਦਾ ਹਵਾਈ ਅਲਾਰਮ ਇੱਕ ਵਾਰ ਹੋ ਚੁੱਕਾ ਸੀ, ਪਰ ਦੁਸ਼ਮਣ ਦਾ ਇੱਕ ਜਹਾਜ਼ ਫਿਰ ਕੇ ਮੁੜ ਗਿਆ ਸੀ। ਅਖੀਰ ਮੈਂ ਆਪਣਾ ਸਮਾਨ ਲੈ ਕੇ ਤੁਰਿਆ। ਪਾਲ ਕਾਫੀ ਦੂਰ ਛੱਡਣ ਆਈ। ਮੈਂ ਡੇਢ ਮੀਲ ਤੋਂ ਆ ਕੇ ਲਾਰੀ ਫੜ ਕੇ ਰੇਲਵੇ ਸਟੇਸ਼ਨ ਤੇ ਪੁੱਜਣਾ ਸੀ। ਪਾਲ ਨੂੰ ਚਿੱਠੀ ਦਿੰਦਿਆਂ ਕਿਹਾ, ਵਾਅਦਾ ਕਰੋ ਕਿ ਚਿੱਠੀ ਘਰ ਜਾ ਕੇ ਪੜ੍ਹੋਗੇ, ਫਿਰ ਤੇ ਇੱਥੇ ਦੇ ਦੇਵਾਂਗਾ, ਨਹੀਂ ਤਾਂ ਘਰੋਂ ਜਾ ਕੇ ਡਾਕ ਵਿੱਚ ਪਾਵਾਂਗਾ। ਮੈਂ ਘਰ ਜਾ ਕੇ ਹੀ ਪੜ੍ਹਾਂਗੀ, ਮੇਰੀ ਸਹੁੰ ਖਾਓ। ਤੁਹਾਡੀ ਸਹੁੰ ਮੈਂ ਕਿਸੇ ਮੁੱਲੋਂ ਵੀ ਨਹੀਂ ਖਾਵਾਂਗੀ, ਪਰ ਤੁਸੀਂ ਯਕੀਨ ਕਰੋ। ਇਹ ਲੈ, ਮੈਂ ਚਿੱਠੀ ਦਿੰਦਿਆਂ ਕਿਹਾ, ਇਸ ਨੂੰ ਅਮਲਯੋਗ ਬਣਾਉਣਾ ਕੀ ਕੋਈ ਖਾਸ ਗੱਲ ਹੈ? ਹੈ ਇੱਕ ਮਾਮੂਲੀ ਜਿਹੀ। ਮੈਂ ਪਾਲ ਨੂੰ ਕਲਾਵੇ ਵਿੱਚ ਲੈ ਕੇ ਵਿਦਾ ਹੋਣ ਲਈ ਕਿਹਾ, ਹੁਣ ਤੁਸੀਂ ਮੁੜੋ, ਵਿਛੜਨਾ ਔਖਾ ਹੈ। ਇਹ ਉਸ ਦੇ ਆਖਰੀ ਵਾਕ ਸਨ। ਇੱਕ ਵਾਰੀ ਮੇਰਾ ਸਰੀਰ ਥਰਾਇਆ, ਮੈਂ ਛੇਤੀ ਭੱਜ ਜਾਣਾ ਚਾਹੁੰਦਾ ਸਾਂ, ਮਤਾ ਗੱਲ ਵਿਗੜ ਹੀ ਜਾਵੇ। ਦੋਵਾਂ ਹੰਝੂ ਵਹਾ ਕੇ ਇੱਕ ਦੂਜੇ ਤੋਂ ਵਿਦਾ ਲਈ। ਅਸੀਂ ਪਿੱਛੇ ਭੌਂ ਭੌਂ ਕੇ ਇੱਕ ਦੂਜੇ ਨੂੰ ਵੇਖਦੇ ਜਾ ਰਹੇ ਸਾਂ। ਮੈਂ ਕੁਝ ਕਾਹਲੀ ਕੀਤੀ, ਕਿਉਂਕਿ ਦਿਲ ਦੋਸ਼ੀਆਂ ਵਾਂਗ ਪਲ ਪਲ ਡਰ ਕੇ ਲਰਜ਼ ਰਿਹਾ ਸੀ। ਮੈਂ ਤੁਰਿਆ ਹੀ ਗਿਆ ਬਿਨਾਂ ਇਹ ਜਾਣੇ ਕਿ ਮੈਂ ਕਿੱਥੇ ਕੁ ਹਾਂ। ਕੋਈ ਅੱਧੇ ਘੰਟੇ ਪਿੱਛੋਂ ਦੁਸ਼ਮਣ ਦੇ ਚਾਰ ਪੰਜ ਹਵਾਈ ਜਹਾਜ਼ ਕਾਲੇ ਕਾਲੇ ਭੌਂਦੇ ਵੇਖੇ।
ਮੈਂ ਬੇਪਰਵਾਹ ਤੇ ਨਿਡਰ ਹੋ ਕੇ ਚੱਲ ਰਿਹਾ ਸਾਂ। ਦਿਲ ਵਿੱਚ ਕਈ ਤਰ੍ਹਾਂ ਦਾ ਖਿਆਲ ਹਵਾਈ ਜਹਾਜ਼ਾਂ ਵਾਂਗ ਚੱਕਰ ਕੱਢ ਰਿਹਾ ਸੀ। ਪਿੱਛੋਂ ਇੱਕ ਜੀਪ ਲੰਮਾ ਹਾਰਨ ਦਿੰਦੀ ਬੜੀ ਤੇਜ਼ ਆ ਰਹੀ ਸੀ। ਉਂਝ ਸੀ ਬੜੀ ਦੂਰ। ਇੱਕ ਹਵਾਈ ਜਹਾਜ਼ ਦੋ ਵਾਰ ਜੀਪ ਤੇ ਝੁਕਿਆ ਤੇ ਮੁੜ ਉਤਾਂਹ ਹੋ ਗਿਆ। ਤੀਜੀ ਵਾਰ ਉਸ ਬਹੁਤ ਨੀਵਾਂ ਹੋ ਕੇ ਇੱਕ ਬੰਬ ਮਾਰਿਆ। ਉਹ ਗੱਡੀ ਉਦੋਂ ਹੀ ਟੁਕੜਿਆਂ ਵਿੱਚ ਖਿੰਡ ਗਈ। ਮੈਂ ਬਹੁਤ ਦੂਰ ਨਹੀਂ ਸਾਂ। ਭੱਜ ਕੇ ਜੀਪ ਵੱਲ ਗਿਆ। ਗੱਡੀ ਦਾ ਡਰਾਈਵਰ ਜ਼ਖਮੀ ਹੋਇਆ ਬੌੜੀਆਂ ਵਿੱਚ ਚੀਕ ਰਿਹਾ ਸੀ। ਹਾਏ, ਇਹ ਤੇ ਗੱਡੀ ਡਾਕਟਰ ਸਾਹਿਬ ਦੀ ਲੱਗਦੀ ਹੈ। ਮੈਂ ਭੱਜ ਕੇ ਕੋਲ ਗਿਆ। ਸਰਦਾਰ ਜੀ, ਹਾਏ, ਤੁਸਾਂ ਇਹ ਕੀ ਕੀਤਾ? ਡਰਾਈਵਰ ਨੇ ਲੰਮੀ ਤਾੜ ਨਾਲ ਕਿਹਾ ਅਤੇ ਉਹ ਸਦਾ ਲਈ ਚੁੱਪ ਹੋ ਗਿਆ। ਜਦੋਂ ਦੂਜੇ ਬੰਨੇ ਨਿਗਾਹ ਮਾਰੀ, ਉਹ ਮੇਰੇ ਭਗਵਾਨ, ਇਹ ਕੀ ਲੋਹੜਾ ਮਾਰਿਆ। ਮੈਂ ਪਾਲ ਤੇ ਪਾਗਲਾਂ ਵਾਂਗ ਡਿੱਗ ਪਿਆ। ਮੇਰੀ ਚਿੱਠੀ ਉਸ ਦੀ ਮੁੱਠੀ ਵਿੱਚ ਕੁੱਟੀ ਹੋਈ ਸੀ ਤੇ ਪਾਸੇ ਪਰਨੇ ਅਮਰ ਨੀਂਦ ਸੁੱਤੀ ਪਈ ਸੀ। ਕਈ ਥਾਵਾਂ ਤੋਂ ਲਹੂ ਲੁਹਾਨ। ਵਾਹ ਪ੍ਰਿਆ, ਮੇਰੀ ਪ੍ਰਿਆ। ਉਹ ਬਿਲਕੁਲ ਚੁੱਪ ਸੀ। ਮੈਂ ਭੁੱਬਾਂ ਮਾਰ ਰਿਹਾ ਸਾਂ। ਆਹ, ਤੂੰ ਚਲੀ ਗਈ। ਰੱਬੀ ਸਦਾ ਅਟਲ ਹੁਕਮ, ਮੈਂ ਬਾਕੀ ਦੇ ਦਿਨ ਤੇਰੀ ਪ੍ਰੀਤ ਪ੍ਰਾਰਥਨਾ ਵਿੱਚ ਦੀਵੇ ਵਾਂਗ ਬਲਦਾ ਰਹਾਂਗਾ। ਮੈਂ ਆ ਰਿਹਾ ਹਾਂ ਤੇਰੇ ਕੋਲ, ਵਰ੍ਹਿਆਂ ਨੂੰ ਮਹੀਨੇ ਤੇ ਮਹੀਨਿਆਂ ਨੂੰ ਦਿਨ ਬਣਾ ਕੇ ਆਪਣੀ ਵਾਟ ਕਾਹਲਿਆਂ ਨਿਬੇੜਦਾ। ਮੇਰਾ ਭਟਕਦੇ ਦਾ ਅਸਲ ਟਿਕਾਣਾ ਤੇਰੀ ਹੀ ਗੋਦ ਹੈ। ਮੇਰੇ ਸੁੱਖ, ਮੇਰੇ ਆਨੰਦ, ਮੇਰੀ ਆਤਮਾ, ਮੇਰੀ ਭਾਲ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।